ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਖਾਲੜੇ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ ਦੋਸਤੋ, ਕਲਸੀਆਂ ਵਾਂ। ਇਹ ਬਿਲਕੁਲ ਨਜ਼ਦੀਕ ਪਿੰਡ, ਇੱਕ ਪਾਸੇ ਡਲੀਰੀ, ਮਾੜੀ, ਮੇਘਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਓਨਰ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਉਹਨਾਂ ਤੋਂ ਇਹਨਾਂ ਪਸ਼ੂਆਂ ਦੇ ਸੰਬੰਧਿਤ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ ਸੀਗੇ, ਦੋ ਐਨੀਮਲ ਜਿਹੜੇ ਸੇਲ ਹੋ ਚੁੱਕੇ ਆ ਤੇ ਤਿੰਨ ਜਿਹੜੇ ਪਸ਼ੂ ਤੁਸੀਂ ਸਾਹਮਣੇ ਦੇਖ ਰਹੇ ਜੇ, ਮੱਝਾਂ ਝੋਟੀਆਂ ਤਿੰਨ ਤੁਹਾਨੂੰ ਦਿਖਾਉਣੀਆਂ ਨੇ। ਦੋ ਗੱਭਣ ਤਿਆਰੀ ਦੇ ਵਿੱਚ, ਇੱਕ ਸੂਈ ਸਵਾਈ ਆ, ਠੀਕ ਆ ਜੀ। ਤੇ ਚੰਗੀਆਂ ਮੱਝਾਂ ਝੋਟੀਆਂ ਨੇ, ਬਾਕੀ ਰੇਟ ਪੜਤਾ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਜੈਨੂਅਨ ਤੇ ਜਾਇਜ਼ ਹੀ ਹੁੰਦਾ। ਤੇ ਬਾਕੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ। ਤਰੀਕ ਅੱਜ ਨੋਟ ਕਰ ਲਓ 5 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਉਹ ਠੀਕ ਠਾਕ ਭਰਾ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਮਹਾਰਾਜ, ਠੀਕ ਠਾਕ। ਲੈ ਵੀ ਗੁਰਲਾਲ ਵੀਰੇ, ਨਗਾਂ ਦੀ ਗੱਲ ਕਰੀਏ, ਅੱਜ ਪੰਜ ਕੁ ਪਸ਼ੂ ਤੁਸੀਂ ਦੱਸ ਰਹੇ ਸੀ ਵੀ ਅੱਜ ਹੈਗੇ ਸੀ।
ਪਸ਼ੂ ਸੰਧੂ ਸਾਹਿਬ ਪੰਜ ਹੀ, ਤੁਸੀਂ ਥੋੜੇ ਲੇਟ ਹੋ ਗਏ ਜੇ।
ਆ ਮੈਂ ਹਰ ਵਾਰ ਲੇਟ ਹੋ ਜਾਂਦਾ ਜੀ।
ਹਾਂ, ਇੱਕ niliravi ਦੀ ਝੋਟੀ ਸੀ, ਇੱਕ ਗਊ ਸੀ ਆਪਣੇ ਕੋਲ ਅੱਜ।
ਆ ਠੀਕ ਆ,
ਉਹ ਦੋ ਪਸ਼ੂ ਸੇਲ ਹੋ ਗਏ, ਚਲੋ ਤਿੰਨ ਹੈਗੇ, ਇਹਨਾਂ ਦੀ ਵੀਡੀਓ ਪਾ ਦਿੰਨੇ ਆਪਾਂ। ਤੁਹਾਨੂੰ ਪਤਾ ਲੋਕਲ ਗਾਹਕ ਵੀ ਆ ਜਾਂਦੇ ਨਾ ਫਿਰ।
ਠੀਕ ਆ, ਠੀਕ ਆ। ਆ ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂ, ਪਰ ਆਪਾਂ ਜਿਹੜੇ ਵੀਡੀਓ ਤੇ ਪਾਉਣੇ ਉਹ ਵੀ ਪੀਸ ਹੀ ਪਾਉਣੇ ਆ।
ਕੋਈ ਠੀਕ ਆ ਜੀ,
ਹਾਂ, ਮੁੱਲ ਪਾਉਣੇ ਆਣੇ ਨੇ ਨਿੱਕੇ ਨਿੱਕੇ।
ਠੀਕ ਆ। ਮੈਂ ਅੱਗੇ ਵੇਖਣਾ, ਮੈਂ ਕਿਹਾ ਵੀ ਉਹ ਚੌਥਾ ਪੰਜਵਾਂ ਜਿਹੜਾ ਆਪਣਾ ਕਿੱਲਾ ਸੀ ਤੇ ਉੱਥੇ ਵੈੜ ਹੁੰਦੀ ਸੀ ਮੌਜੂਦ, ਉਹ ਖਾਲੀ ਅੱਜ।
ਹਾਂ, ਉਹ ਖਾਲੀ ਅੱਜ। ਹਾਂ
ਚਲੋ ਕੋਈ ਗੱਲ ਨਹੀਂ, ਇਸੇ ਤਰ੍ਹਾਂ ਹੀ ਆ। ਵੈਸੇ ਸਾਫ ਸੁਥਰਾ ਮਾਲ ਆਪਾਂ ਪਹਿਲਾਂ ਵੀ ਗੱਲ ਕਰਦੇ ਵੀ ਲੱਭਦਾ ਵੀ ਘੱਟ ਹੀ ਆ।
ਸੰਧੂ ਸਾਹਿਬ, ਆਪਾਂ ਨੂੰ ਬਾਹਰ ਲੱਭਣ ਦੀ ਖਿੱਚ ਲਿਆ ਮਾਲ ਘਰੇ, ਤੁਹਾਨੂੰ ਪਤਾ ਮਾਲਕ ਦੀ ਕਿਰਪਾ ਵਿਕੀ ਜਾਂਦਾ।
ਆਹ ਲੈ ਵੀ ਗੁਰਲਾਲ ਵੀਰੇ, ਸ਼ੁਰੂਆਤ ਕਰ ਲਈਏ ਆਪਾਂ ਇਸੇ ਝੋਟੀ ਤੋਂ।
ਹਾਂ, ਸ਼ੁਰੂਆਤ ਸੰਧੂ ਸਾਹਿਬ ਇਹ ਝੋਟੀ ਦੂਜੇ ਸੂਏ ਸੂਣੀ ਆ, 4 ਤੋਂ 5 ਦਿਨ ਲੈ ਜੂਗੀ।
ਠੀਕ ਹੈ ਜੀ,
ਪਹਿਲੇ ਸੂਏ ਨੇ 11-12 ਕਿਲੋ ਦੁੱਧ ਝੋਟੀ ਨੇ ਚਵਾਇਆ ਹੈ। ਪਿੱਠ ਪੁੜਾ ਵਿਖਾ ਦਿਓ ਝੋਟੀ ਦਾ ਪੂਰਾ, ਥਣ ਲੇਵਾ ਪੱਧਰ ਇੱਕ ਸਾਰ ਜੀ,
ਠੀਕ ਹੈ ਜੀ। ਲਓ ਜੀ ਕਰੋ ਚੈੱਕ। ਸੋ ਕੱਦ ਵੀ ਬਹੁਤ ਸੋਹਣਾ, ਠੀਕ ਹੈ ਜੀ, ਵੱਡੀਆਂ ਝੋਟੀਆਂ ਦੇ ਵਿੱਚ ਆ, ਵੱਡੀ ਆ। ਤੇ ਦੂਜਾ ਸੂਆ ਝੋਟੀ ਨੇ ਸੂਣਾ। ਪਹਿਲੇ ਸੂਏ ਗੁਰਲਾਲ ਦੱਸ ਰਿਹਾ ਵੀ ਚੰਗੀ ਮਿਲਕਿੰਗ ਕਰਵਾਈ ਆ, ਕੋਈ 11 12 12 ਲੀਟਰ ਦੁੱਧ ਚਵਾਇਆ।
ਬਿੰਦੀਆਂ ਵਾਲਾ ਲੇਵਾ ਸੰਧੂ ਸਾਹਿਬ ਝੋਟੀ ਦਾ ਵੇਖੋ।
ਤਾਂ ਤੁਹਾਨੂੰ ਇੱਕ ਵਾਰੀ ਆਪਾਂ ਇੱਧਰ ਲੰਬਾ ਤੋੜ ਕੇ ਦਿਖਾਉਣੇ ਆ। ਬਿਲਕੁਲ ਸ਼ਕੀਨੀ ਵਾਲੇ ਪਾਸਿਓਂ ਵੀ ਕਰਮਾਂ ਵਾਲੀ ਐਂਡੀ ਆ, ਛੋਟਾ ਸਿੰਗ ਤੇ ਬੇਲ ਬੂਲ ਤੁਸੀਂ ਚੈੱਕ ਕਰੋ, ਲੰਬਾਈ ਪੂਰੀ ਆ ਤੇ ਕੱਦ ਵੱਡਾ, ਠੀਕ ਆ। ਤੇ ਗੁਰਲਾਲ ਹੈ ਤਿਆਰੀ ਤੇ ਹੀ ਆ।
ਤਿਆਰੀ ਸੰਧੂ ਸਾਹਿਬ ਕੋਈ 4-5 ਦਿਨ ਝੋਟੀ ਲੈ ਜੂਗੀ ਤੇ ਪੰਜ ਰੂ ਵਰਗੀ ਪੋਲੀ ਆਈ ਏ।
ਠੀਕ ਆ ਬਈ। ਲਓ ਦੋਸਤੋ, ਪਸ਼ੂ ਦੋਸਤੋ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ। ਵੈਸੇ ਸਾਫ ਸੁਥਰੇ ਐਨੀਮਲ ਵੈਸੇ ਵੀ ਬਹੁਤ ਘੱਟ ਲੱਭਦੇ ਪਏ ਆ, ਠੀਕ ਆ ਜੀ। ਇੱਕ ਸਾਰ ਲੇਵਾ ਨੋਟ ਕਰਾ ਦਿੰਨੇ ਆਪਾਂ ਤੁਹਾਨੂੰ, ਪੱਧਰ ਲੇਵਾ, ਵਿਖਾਲਾ ਵਖੂਲਾ ਬਹੁਤ ਚੰਗਾ ਤਿਆਰ ਕਰੀ ਖੜੀ ਕਰਮਾਂ ਵਾਲੀ ਤੇ ਸ਼ਾਹੀ ਸ਼ੂਈ ਬਹੁਤ ਜ਼ਿਆਦੀ ਆ, ਠੀਕ ਆ ਜੀ।
ਥੋੜੀ ਕੈਮਰੇ ਤੋਂ ਡਰਦੀ ਏ
ਆ ਬਿਲਕੁਲ ਜੀ, ਆਹ ਕਰੋ ਚੈੱਕ, ਠੀਕ ਆ ਜੀ। ਬਾਕੀ ਗੈਪ ਬਹੁਤ ਜ਼ਿਆਦਾ ਵਧੀਆ, ਠੀਕ ਆ ਜੀ, ਆਪਸੀ ਤਰ੍ਹਾਂ ਦਾ ਗੈਪ ਚੰਗਾ ਤੇ ਲੇਵਾ ਬਹੁਤ ਸੋਹਣਾ ਤਿਆਰ ਕਰੀ ਖੜੀ ਆ। ਵੈਸੇ ਹੁਣ ਸਮੇਂ ਦੀ ਗੱਲ ਕਰੀਏ, ਲੈ ਜੇ ਦੋ ਲੈ ਜੇ ਚਾਰ, ਸਿੰਗਲ ਹੱਡੀ ਦੇ ਵਿੱਚ ਬਹੁਤ ਸੋਹਣਾ ਪਿੱਠ ਪੁੜਾ।
ਸੰਧੂ ਸਾਹਿਬ। ਦੋ ਮੱਝਾਂ ਆਪਣੇ ਕੋਲ ਗੱਭਣਾ, ਇੱਕ ਸੂਈ ਸਵਾਈ ਆ।
ਹਾਂਜੀ
ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ, ਭਾਰ ਪਿੱਛੇ ਦੀ ਗਾਰੰਟੀ ਹੋਊਗੀ। ਜੇ ਕੋਈ ਆਨਲਾਈਨ ਮੰਗਾਉਂਦਾ ਆਪਦੀ ਗੱਡੀ ਲਾ ਕੇ ਟਿੱਪਣੇ।
ਠੀਕ ਹੈ ਵੀਰੇ, ਠੀਕ ਹੈ। ਲਓ ਦੋਸਤੋ ਬਹੁਤ ਸੋਹਣੀ ਆ, ਬਿਊਟੀ ਵੀ ਤੁਸੀਂ ਚੈੱਕ ਕਰੋ, ਚੈੱਕ ਬਿਊਟੀ ਵੀ ਬਹੁਤ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਇਹ ਦੇਖੋ ਬਿੰਦੀਆਂ ਵਾਲਾ ਲੇਵਾ ਇੱਕ ਸਾਰ ਫਿਰ ਉਤਰਾ ਠੰਡੀ ਸੀਲ ਹੈ, ਦੇਖੋ ਕੋਈ ਚੱਕਰ ਨਹੀਂ, ਗੱਭਣ ਆ।
ਵੀ ਐ ਨਹੀਂ ਕੋਈ ਵੀ।
ਇਹ ਤੇ ਆਪਾਂ ਹਰੇਕ ਵੀਡੀਓ 'ਚ ਬਹਿਣਾ ਹੀ ਬਹਿਣਾ ਥੱਲੇ।
ਨਾ ਨਹੀਂ ਨਹੀਂ, ਅਸਲ 'ਚ ਸੀਲ ਸਲਾਗ ਪਸ਼ੂ ਤਾਂ ਬਹਿਣ ਦਾ ਵੀ ਜੀ ਕਰਦਾ ਵਾਰ-ਵਾਰ।
ਹਾਂ ਸੰਧੂ ਸਾਹਿਬ ਗੱਭਣ ਆ, ਕਿਉਂਕਿ ਸੂਈਆਂ ਹੀ ਧਾਰਾ ਮਾਰ ਮਾਰ ਵਿਖਾਉਂਦੇ।
ਹਾਂ,
ਇਧਰ ਦੇਖੋ।
ਆਹ ਦੇਖੋ ਜੀ ਵੀ ਇਹਨੇ ਕਰਮ ਵਾਲੀ ਨੇ ਕੀ ਆਖਣਾ, ਇਹ ਬਿਲਕੁਲ ਭਰੀਆਂ ਨੇ ਕਿ।
ਹਾਂ, ਇਧਰ ਦੇਖੋ, ਐ ਤੁਹਾਡੇ ਨਿਗਾਹ ਕੱਢੀ ਜਾਂਦੇ, ਥੋੜੀ ਕੈਮਰੇ ਤੋਂ ਡਰਦੀ, ਹੋਰ ਕੋਈ ਚੱਕਰ ਨਹੀਂ।
ਹਾਂ,
ਠੰਡੀ ਸੀਲ, ਕੋਈ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਤਿੱਪੀ ਅਸੀਂ।
ਲੈ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ, ਚੰਗੀ ਹੈ ਵੀਰੇ ਗੁਰਲਾਲ। ਇਹਦੀ ਡਿਮਾਂਡ ਦੱਸੀ ਆਪਣੇ ਭੈਣ ਭਰਾਵਾਂ ਨੂੰ, ਦੇਣੀ ਕਿੰਨੇ ਦੀ?
ਡਿਮਾਂਡ ਸੰਧੂ ਸਾਹਿਬ ਹੋਰ ਕਿਸੇ ਕਿੱਲੇ ਦੀ ਹੁੰਦੀ ਤੇ ਭਾਵੇਂ ਮੰਗਦੇ ਸਵਾ, ਭਾਵੇਂ ਮੰਗਦੇ ਇੱਕ ਵੀਹ, ਆਪਾਂ ਲੱਖ ਵੀ ਨਹੀਂ ਮੰਗਣਾ।
ਆਹ ਹਾਂ,
ਆਪਾਂ ਮੁੱਲ ਕਰਨਾ ਦਾ 98,000, ਜੈਸ ਨੂੰ ਝੋਟੀ ਦੇਣੀ 95,000 ਦੀ।
98 ਲੈ ਦੇ 95 ਦੀ।
ਲੈ ਦੇ, ਗਲਤ ਮੁੱਲ ਨਹੀਂ ਕਰਨਾ, ਹਾਂ ਨਾ ਵਾਲਾ ਕਰਨਾ।
ਉਹ ਦੋਸਤੋ ਮੁੱਲ ਪਹਿਲਾਂ ਹੀ ਓਨੇ ਕੁ ਪਾਏ ਜਾਣਗੇ ਵੀ ਜਿੱਥੇ ਕੋਈ ਪਸ਼ੂ ਦਿੱਤਾ ਜਾਵੇ। ਆਹ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾਉਂਦੇ ਆਪਾਂ।
ਸੰਧੂ ਸਾਹਿਬ ਬਾਹਰ ਰੋਜ਼ ਨਿੱਤ ਮਾਲ ਖਰੀਦਦੇ, ਘਰਾਂ ਵਾਲੇ ਵੀ ਇਹਦੇ ਨਾਲ ਦੀਆਂ ਦਾ ਇੱਕ ਵੀਹ 1.25 ਲੱਖ ਮੁੱਲ ਕਰਦੇ ਬਾਹਰ।
ਆ ਬਿਲਕੁਲ ਜੀ ਬਿਲਕੁਲ,
ਆਪਾਂ ਮੁੱਲ ਪਾਉਣਾ ਦਾ ਹਾਂ ਨਾ ਵਾਲਾ, ਮਾਲ ਫੇਰ ਲਿਆਉਣਾ ਹੁੰਦਾ ਨਵਾਂ।
ਠੀਕ ਆ। ਲਓ ਵੀ ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਆ, ਬਹੁਤ ਸੋਹਣਾ ਭਾਂਡਾ ਭੂੰਡਾ ਕਰਮ ਵਾਲੀ ਦਾ ਤੇ ਬਹੁਤ ਮੁੱਠੀ ਮੁੱਠੀ ਥਣ ਆ, ਚੰਗੀ ਸੋਹਣੀ ਵੰਡ, ਬਹੁਤ ਸੋਹਣਾ ਸਿੰਗ, ਫੇਸ ਕੁਆਲਿਟੀ ਚੰਗੀ ਆ।
ਗਲਤ ਕੰਮ ਨਹੀਂ ਸੰਧੂ ਸਾਹਿਬ ਕਰਨਾ। ਫੁਲਕਾਰੀ ਪਾ ਕੇ ਭਾਵੇਂ 1.25 ਲੱਖ ਵੀ ਮੰਗ ਲਈ ਤੇ ਝੋਟੀ ਕੀ ਜਾਂਦੀ ਆ, ਪਰ ਨਹੀਂ, ਆਪਾਂ ਜਾਇਜ਼ ਲਈ ਤੇ ਆਪਾਂ ਜਾਇਜ਼ ਲਈ ਜਾਇਜ਼ ਹੀ ਦੇਣੀ ਆ।
ਨਹੀਂ ਇਹ ਫੁਲਕਾਰੀਆਂ ਨਾਲ ਨਹੀਂ ਰੇਟ ਵੱਧ ਹੁੰਦੇ, ਆਪਾਂ ਨੂੰ ਪਤਾ ਹੀ ਹੈ ਵੈਸੇ। ਹਾਂ, ਬਾਕੀ ਇਹ ਬਹੁਤ ਖੂਬਸੂਰਤ ਆ ਝੋਟੀ।
ਹਾਂ,
ਅੱਗੇ ਸੈਕਿੰਡ ਨੰਬਰ ਤੇ ਗੁਰਲਾਲ ਆਪਣੇ ਕੋਲ
ਸੈਕਿੰਡ ਨੰਬਰ ਤੇ ਸੰਧੂ ਸਾਹਿਬ ਇਹ ਤੀਜੇ ਸੂਏ ਮੱਝ ਸੂਣੀ ਜੇ।
ਤੀਜਾ ਸੂਆ,
ਦੂਜੇ ਸੂਏ 13-14 ਕਿਲੋ ਦੁੱਧ ਇਹ ਮੱਝ ਨੇ ਚਵਾਇਆ ਜੇ।
ਠੀਕ ਆ,
4-5 ਦਿਨ ਲੈਂਦੀ, ਤਿੱਪਾਂ 'ਚ ਸ਼ਹਿਦ ਆਉਣ ਡਿਆ ਜੇ।
ਠੀਕ ਆ ਜੀ। ਲਓ ਦੋਸਤੋ ਸੂਆ ਤੀਜਾ ਸੂਣੀ ਆ ਤੇ ਹਾਈਟ ਕੱਦ ਇਹਦਾ ਵੀ ਚੰਗਾ, ਸਿੰਗਲ ਹੱਡੀ ਦੇ ਵਿੱਚ ਆ ਬਾਹਰ।
ਕੱਦ ਸੰਧੂ ਸਾਹਿਬ ਇਹਨਾਂ ਦੋਵਾਂ ਦੇ ਇੱਕੋ ਜਿਹੀ ਆ।
ਹਾਂ, ਬਾਕੀ ਇੱਕ ਗੱਲ ਆ ਗੁਰਲਾਲ, ਮੇਨ ਗੱਲ ਆ ਵੀ ਥੱਲੇ ਲੇਵੇ ਦੀਆਂ ਬੜੀਆਂ ਸਾਫ਼ ਸੁਥਰੀਆਂ।
ਹਾਂ, ਇਧਰ ਦੇਖੋ, ਇਹਨਾਂ ਨੂੰ ਕੀ ਟਾਈਮ ਲਾਇਆ ਹੋਊਗਾ, ਕਈ ਭੈਣ ਭਰਾ ਦਿੰਦੇ ਟਾਈਮ ਲਾਇਆ, ਵਪਾਰੀਆਂ ਨੇ ਡੱਕੇ ਆ। ਇਧਰ ਦੇਖੋ, ਇਹ ਮਾਲਕ ਦੇ ਹੱਥ ਵਾਸਿਆ ਸੰਧੂ ਸਾਹਿਬ।
ਲਓ ਵੀ ਆਹ ਕਰੋ ਚੈੱਕ। ਸੋ ਵੰਡ ਵੇਖੋ, ਬਾਕੀ ਅੱਗੋਂ ਗਾੜ ਤੇ ਪਿੱਛੋਂ ਬਿਲਕੁਲ
ਅਜੇ ਸੰਧੂ ਸਾਹਿਬ ਕਿਲੋ 1.5 ਕਿਲੋ ਇਹ ਭਰਾਈ ਜੇ ਥੱਲੇ, ਕਿਲੋ 1.5 ਕਿਲੋ ਉਹ ਜੋ ਟਿੱਪ ਕੇ ਤਸੱਲੀ ਕੀਤੀ ਹੈ।
ਠੀਕ ਹੈ, ਠੀਕ ਹੈ।
ਇਹ ਸਾਰ ਨੂੰ ਲੇਵਾ ਟੱਚ ਕਰੂਗੀ ਮੱਝ। ਇਧਰ ਦੇਖੋ,
ਹਾਂ ਵੀ ਅੱਜ ਹੀ ਤੁਸੀਂ ਵੇਖੋ ਕਰਨ ਡਈ ਹੈ ਕਿ ਉਹ 2 4 5 ਦਿਨ ਹੋਰ, ਠੀਕ ਹੈ, ਕੱਢ ਗਈ ਤੇ ਕੀ ਤੋਂ ਕੀ ਬਣਨ ਵਾਲੀ ਗੱਲ ਆ।
ਇਧਰ ਦੇਖੋ,
ਆਹ ਫੇਸ ਕੁਆਲਿਟੀ ਹੈ,
ਤੀਲੀ ਦਾ ਬਣ ਗਿਆ ਲੌਂਗ ਤੇ ਲੌਂਗ ਤੋਂ ਕੋਕਾ ਬਣ ਗਿਆ, ਉਹ ਗੱਲ ਬਣਨੀ ਜੇ।
ਆ ਸਹੀ ਆ। ਬਾਕੀ ਆਹ ਫੇਸ ਆ, ਠੀਕ ਆ ਜੀ। ਸਿੰਗ ਜਿਹੜਾ ਤੁਸੀਂ ਵੇਖ ਲਓ। ਬਾਕੀ ਦੁੱਧ ਜਿਹੜਾ ਬਹੁਤੇ ਵੀਰ ਸਾਰੇ ਇਹਨੂੰ ਪਾਰਖੂ ਆ, ਬਗੈਰ ਕਮੈਂਟਾਂ ਵਿੱਚ ਵੀ ਕਹਿੰਦੇ ਆ।
ਸੰਧੂ ਸਾਹਿਬ ਇਹਦਾ ਸਿੰਗ ਖੁੱਲਾ ਨਾ, ਮੁੱਲ ਆਪਾਂ ਨਿਗਾਹ ਜਿਹਾ ਕਰਨਾ ਜਿਹਦਾ।
ਹਾਂ ਹਾਂ
ਉਹ ਝੋਟੀ ਉਹਦੇ ਜਿੱਡਾ ਕੱਦ ਵਜਨੇ ਦਾ, ਇਹਦਾ ਥੋੜਾ ਜਿਹਾ ਸਿੰਗ ਖੁੱਲਾ, ਆਪਾਂ ਭਾਣਾ ਲਈ ਆ।
ਹਾਂ,
ਇਹਦੀ ਡਿਮਾਂਡ 80,000 ਜੇ, 75,000 ਦੀ ਮੱਝ ਦੇ ਦਾਂਗੇ।
ਪਰ ਦੁੱਧ ਉਹਦੇ ਨਾਲ ਵੀ ਕਮਾਲਾਂ ਹੀ ਕਰਨੀਆਂ ਨੇ
ਹਾਂਜੀ, 75,000 ਦੀ ਸੰਧੂ ਸਾਹਿਬ ਜੈਸਨ ਹੋਣੀ ਜੇ।
ਇਹ।
ਹਾਂਜੀ
ਲਓ ਜੀ 75,000 ਦੀ। ਬਾਕੀ ਦੋਸਤੋ ਬਾਡੀ ਬਣਤਰ ਦੀ ਬਹੁਤ ਚੰਗੀ ਆ, ਵਜਨ ਲੋਡ ਪੂਰਾ, ਇਹ ਨਹੀਂ ਹੈਗਾ ਕੋਈ ਲੱਸੀ ਆ ਜਾਂ ਲਸੇਰੀ ਆ ਜਾਂ ਕਹਿ ਦਈਏ ਵੀ ਫਿੱਕੀ ਆ, ਵੀ ਵਜਨ ਵੱਟਾ ਪੂਰਾ ਹੈ।
ਸੰਧੂ ਸਾਹਿਬ ਇਹ ਵੀ ਨਹੀਂ ਕਹਿੰਦੇ 80-82,000 ਤੋਂ ਘੱਟ ਦੇਣੀ,
ਹੂੰ ਹੂੰ
ਮੁੱਲ ਪਾਉਣੇ ਮਿੰਟਾਂ ਸਕਿੰਟਾਂ ਵਾਲੇ।
ਲਓ ਦੋਸਤੋ ਪਹਿਲੀਆਂ ਜਾਓ ਤਾਂ ਪਹਿਲੀਆਂ 'ਚ ਪਾਓ, ਠੀਕ ਆ ਜੀ। ਵੀ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ ਵੈਸੇ।
ਹਾਂ,
ਮਾਲ ਥੋੜੇ ਚਿਰ ਬਾਅਦ ਵੀਡੀਓ ਪਾਉਣ ਤੋਂ ਬਾਅਦ ਮੈਨੂੰ ਤਾਂ ਘੰਟੇ ਅੱਧੇ ਘੰਟੇ ਦੇ ਵਿੱਚ ਵਿੱਚ ਮਾਲ ਜਿਹੜਾ ਸਾਈ ਬਿਆਨੇ ਹੋ ਜਾਂਦੇ ਆ, ਠੀਕ ਆ।
ਪੂਰਾ ਸੰਧੂ ਸਾਹਿਬ ਵਜਨ ਵਟਾ ਹੈ, ਜਿਹਨੂੰ ਆਂਦੇ ਵਜਨ ਵਟਾ, ਪੂਰਾ ਵਜਨ ਵਟਾ ਵੱਡਾ ਹੈ।
ਨਹੀਂ ਨਹੀਂ, ਪੂਰਾ ਥੱਬਿਆਂ ਦੇ ਥੱਬੇ ਹੈਗੇ।
ਇਧਰ ਦੇਖੋ, ਇੱਕ ਸਾਰ ਫਿਰ ਪੱਧਰ ਲੇਵਾ।
ਹਾਂ ਹਾਂ, ਇਹਨਾਂ ਸਫਾਈਆਂ ਦਾ ਮੁੱਲ ਆ ਗੁਰਲਾਲ ਸਿਆਂ।
ਹਾਂਜੀ, 75,000 ਦੀ ਸੰਧੂ ਸਾਹਿਬ ਜੈਸਨ ਹੋਈ ਆ।
ਤੇ 75,000 ਦੀ ਦੇ ਲੈ। ਲਓ ਜੀ, ਯੈਸ ਨੋ 75,000 ਦੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਵਾਜਬ ਆ, ਜਾਇਜ਼ ਰੇਟ ਆ ਮੇਰਾ ਵੀਰ, ਚਾਹਵਾਨ ਤੁਸੀਂ ਹੱਥ ਪਾ ਸਕਦੇ ਹੋ।
ਸੰਧੂ ਸਾਹਿਬ ਸਾਰਾ ਸੂਆ ਪੀ ਕੇ 70 75,000 ਦੀ ਮੈਂ ਆ।
ਹਾਂ, ਕੋਈ ਸ਼ੱਕ ਨਹੀਂ ਬਾਈ।
ਸਾਰਾ ਸਿਆਲ ਪੀ ਲੈਣ, ਚੇਤਰ ਫੱਗਣ ਚ ਫੇਰ ਵਿਕ ਜਾਂਦੀਆਂ ਦੀਆਂ ਮਈ।
ਬਿਲਕੁਲ ਜੀ ਬਿਲਕੁਲ। ਇੱਧਰ ਗੁਰਲਾਲ ਆਪਣੇ ਕੋਲ ਇੱਕ ਆ ਤੋਹਫਾ ਪਿਸਟਲ,
ਇਹ ਸੰਧੂ ਸਾਹਿਬ ਪਿਸਟਲ ਆ, ਇਹ ਤੀਜੇ ਸੂਏ ਮੱਝ ਸੂਈ ਜੇ। ਇਹਨੂੰ ਅੱਜ 10-12 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੇ, 8 ਕਿਲੋ ਦੁੱਧ ਦੇ ਥੱਲੇ ਮਿੰਤੀ ਵਾਲਾ ਤਿਆਰ ਜੀ।
8 ਕਿਲੋ ਦੁੱਧ।
ਹਾਂਜੀ, ਜੇ ਇਹਨਾਂ ਨੂੰ ਸੰਧੂ ਸਾਹਿਬ 11-12 ਹੋ ਗਏ ਆ ਕੱਟਾ ਜੀ ਮਗਰ।
ਅੱਜ ਦਿਨ ਕਿੰਨਾ ਦੱਸਿਆ? 11-12 ਦਿਨ ਹੋ ਗਏ ਆ। ਤੇ ਸੂਆ ਕਿੰਨਾ? ਤੀਜਾ।
ਸੂਆ ਤੀਜਾ
ਲਓ ਜੀ, ਤੀਜਾ ਸੂਆ। ਬੱਚੇ ਦੇ ਗੁਰਲਾਲ ਇੱਕ ਵਾਰੀ ਖਿਲਾ ਦੀ ਮਾੜਾ ਜਿਹਾ।
ਆ ਬੱਚਾ ਜਿਹਦੇ ਮਗਰ ਕੱਟਾ।
ਲਓ ਜੀ, ਆ ਕੱਟਾ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਦਈਏ, ਕੋਈ 10-11 ਦਿਨਾਂ ਦਾ
ਆਖਣ ਨੂੰ ਭਾਵੇਂ ਚੌਂ ਪੰਜਾਂ ਦਿਨਾਂ ਦਾ, ਆਖਣ ਨੂੰ ਚੌਂ ਪੰਜਾਂ ਦਿਨਾਂ ਦਾ ਵੀ ਆਖ ਸਕਦੇ ਹਾਂ, ਪਰ ਨਹੀਂ, ਸੂਈ ਨੂੰ 11-12 ਦਿਨ ਜਿਹੜੇ ਸਹੀ ਹੋਏ ਆ।
ਆ। ਨਹੀਂ, ਲੋਈ ਬਿਲਕੁਲ ਕੂਲੀ ਹੈ ਵੈਸੇ, ਚਲੋ ਕਹਿਣ ਨੂੰ ਤਾਂ ਸਭ ਕੁਝ ਚੱਲਦਾ, ਪਰ ਜੋ ਅਸਲੀਅਤ ਆ 10-11 ਕੁ ਦਿਨ।
ਹਾਂਜੀ, ਮੈਂ ਨਾ ਸੰਧੂ ਸਾਹਿਬ ਆਪਾਂ ਗੱਲ ਹੀ ਉਹ ਕਰਨੀ ਜਿਹੜੀ ਹੋਣੀ ਆ।
ਲਓ ਵੀ ਭਰਾਵੋ, ਠੀਕ ਆ। ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ। ਹਾਈਟ ਬੇਸ਼ੱਕ ਮੀਡੀਅਮ ਦਰਮਿਆਨੀ ਹਾਈਟ ਆ, ਪਰ ਥੱਲੇ ਲੇਵੇ ਦੀ ਜਿਹੜੀ ਮੇਨ ਗੱਲ ਕਰਨ ਵਾਲੀ ਆ ਵੀ ਦੁੱਧ ਚੰਗਾ ਚਵਾ ਜੂਗੀ।
ਸੰਧੂ ਸਾਹਿਬ ਕੱਦ ਮੀਡੀਅਮ ਆ, ਪਰ ਵਜਨ ਵਟਾ ਪੂਰਾ ਇਹਦਾ ਵੀ।
ਆ ਵਜਨ ਪੂਰਾ।
ਇਧਰ ਦੇਖੋ ਆ ਮਾਸ ਲੁੰਕਦਾ ਇਹਨਾਂ ਚੀਜ਼ਾਂ ਦੇ।
ਹਾਂ, ਨਾ ਦੇਖੋ, ਆਹ ਤਾਂ ਕਿਤੇ 1.5 ਲੱਖ ਦੀ ਮੱਝ ਲੈ ਲਈਏ, ਇਹੋ ਜਿਹੀ ਬਣਤਰ ਨਹੀਂ ਹੁੰਦੀ।
ਇਧਰ ਦੇਖੋ ਇਹਦਾ ਵੀ ਲੇਵਾ। ਹਾਂ, ਆਪਾਂ ਡੂੜ ਦਾ ਅੱਧ ਵੀ ਨਹੀਂ ਕਰਨਾ, ਆਪਾਂ ਡੂੜ ਦੇ ਕਦੇ ਅੱਧ ਚ ਨਹੀਂ ਜਾਣਾ। ਇਧਰ ਦੇਖੋ ਪੋਲੀ ਜਵਾਈ ਰੂ ਵਰਗੀ।
ਆਹ ਕਰੋ ਚੈੱਕ ਜੀ। ਆ ਲੈ ਕਰ ਲਾ, ਇੱਕ ਮਿੰਟ ਰੋਕ ਲਾ ਵੀਰੇ, ਦਿਖਾ ਦਈਏ ਮਾੜਾ ਜਿਹਾ ਲੇਵਾ।
ਹਾਂ,
ਆਹ ਕਰੋ ਚੈੱਕ ਜੀ। ਸੋ ਨਾੜੀ ਨੂੜੀ ਦੋਵੇਂ ਪਾਸੇ ਬੜੀ ਮੋਟੀ ਹੈ, ਠੀਕ ਹੈ ਜੀ, ਮਿਲਕ ਨਾੜੀ। ਤੇ ਕਰਮਾਂ ਵਾਲੀ ਵੇਖੋ ਤੁਸੀਂ, ਉਹ ਕਹਿੰਦੀ ਹੈ ਨਾ ਵੀ ਗਿੱਠ ਗਿੱਠ ਹੀ ਬਾਹਰ ਆਉਂਦੀ ਪਿੱਛੋਂ।
ਮੈਂ ਨਾ ਸੰਧੂ ਸਾਹਿਬ ਚਵਾਈ ਵੀ ਇੱਕ ਨੰਬਰ,
ਹਾਂ, ਇਹ ਤੋਹਫਾ ਹੀ ਹੈ ਦੋਸਤੋ, ਬਿਲਕੁਲ ਭਾਅ ਪੜਤੇ ਜੀ ਅੱਜ ਤੁਹਾਨੂੰ ਮਿਲ ਜਾਣਾ। ਮਗਰ ਕੱਟਾ, 8 ਕਿਲੋ ਤੋਂ ਸਟਾਰਟਿੰਗ ਹੋਈ ਆ, 10-11 ਦਿਨਾਂ ਦਾ ਸੂਆ।
10-11 ਕਿਲੋ ਸੰਧੂ ਸਾਹਿਬ ਦੁੱਧ ਦੇ ਅਰਮਾਨ ਨਾਲ ਭਰੀ ਜਾਊ ਮੱਝ।
ਹਾਂ
ਕੋਈ ਭੈਣ ਭਰਾ ਸੇਵਾ ਵਾਲਾ ਲੈ ਜੇ ਇਹਨਾਂ ਨੂੰ।
ਹਾਂ, ਆਹ ਕਰੋ ਚੈੱਕ।
ਇੰਜ ਐਨ ਹੈਗੀ ਠੰਡੀ ਸੀਲ ਆ, ਕੋਈ ਚੱਕਰ ਨੀ ਗਾ।
ਲੋ ਵੀ ਭਰਾਵੋ, ਠੀਕ ਆ। ਮੱਝ ਚੰਗੀ ਹੈ ਦੋਸਤੋ, ਬਾਕੀ ਜਿੰਨਾ ਵੀ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਲੇਵੇ ਦੀ ਬੜੀ ਸਾਫ ਸੁਥਰੀ ਹੈ, ਠੀਕ ਆ। ਤੇ ਬਾਕੀ ਮੱਝਾਂ ਪਸ਼ੂ ਕੋਈ ਵੀ ਦੋਸਤੋ ਲੈਣਾ, ਕਿਸੇ ਡੇਅਰੀ ਫਾਰਮਰ ਨੇ ਦੁੱਧ ਵਾਸਤੇ ਲੈਣਾ, ਤੇ ਲੇਵੇ ਦੀ ਸਾਫ ਸੁਥਰੀ ਹੈ।
ਹਾਂ ਸੰਧੂ ਸਾਹਿਬ ਐ ਬਿਲਕੁਲ ਸਾਫ਼, ਜਿਹਨੂੰ ਆਂਦੇ ਕੋਈ ਭੂਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਗਰੰਟੀ ਆ। ਤੇ ਪੰਜ ਕੋਈ ਮੈਂ ਮਾੜੀ ਹੋਵੇ, ਆਉਣ ਜਾਣ ਦਾ ਖਰਚਾ ਦਾਂਗੇ ਗੱਡੀ ਦਾ।
ਠੀਕ ਹੈ ਵੀਰੇ,
ਹਾਂ, ਕੱਚਾ ਕੰਮ ਨਾ ਕਦੇ ਕੀਤਾ ਤਾਂ ਨਾ ਕਰਨਾ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਨਹੀਂ ਕੋਈ ਆਪਾਂ ਨੂੰ ਆਣ ਕੇ ਆ ਸਕਦਾ ਵੀ ਤੇਰੀ ਮੈਂ ਆ ਤਿੱਪਣ ਚ ਫੇਲ ਆ, ਆ ਚੋਂ ਚ ਫੇਲ ਆ।
ਨਹੀਂ, ਹਜੇ ਤੱਕ ਮੈਨੂੰ ਤਾਂ ਗੁਰਲਾਲ ਜਿਉਂ ਆਪਾਂ ਇੰਨੇ ਪਸ਼ੂ ਪਾਏ ਕੋਈ ਲਾਂਭੇ ਦੀ ਗੁੰਜਾਇਸ਼ ਨਹੀਂ।
ਹਾਂ ਸੰਧੂ ਸਾਹਿਬ ਚਵਾਈ ਦਾ ਡੰਗਰ ਨਾ ਮਾੜਾ ਲੈਣਾ ਹੈ, ਜੇ ਲਿਆ ਤੇ ਦੱਸ ਕੇ ਦੇਣਾ।
ਹਾਂ ਸਹੀ ਆ।
ਹਾਂਜੀ, ਮੁੱਲ ਸੰਧੂ ਸਾਹਿਬ ਚੱਡਾ ਤੇ ਤੁਹਾਡੀ ਗੱਲ ਸੁਣੋ ਹੈਗਾ 1.5 ਲੱਖ ਵਾਲਾ, ਪਰ ਡੇਢ ਦਾ ਅੱਧ ਬਣਦਾ 75, ਆਪਾਂ ਡਿਮਾਂਡ ਹੀ 70 ਕਰਨੀ ਜੀ।
ਇਹ ਗੁਰਲਾਲ ਕੀ ਮੁੱਲ ਕਰਤਾ ਇਹਦਾ ਅੱਜ? ਹਾਂ ਆਹ ਕੰਮ ਹੀ ਜਿਹੜਾ 77 ਤੋਂ ਸ਼ੁਰੂ ਕਰਨਾ ਕਿ
ਹਾਂ, 70 ਤੋਂ ਸ਼ੁਰੂ ਕਰਕੇ 67,000 ਦੀ ਲਾ ਦੇਣੀ ਇਹਦੇ।
ਵੀ 67,000 ਦੀ ਦੇ ਲਈ ਆ।
ਹਾਂਜੀ,
ਲੈ ਵੀ ਲਓ ਦੋਸਤੋ, 67,000 ਦੀ ਇਹ ਤੁਹਾਨੂੰ ਮਿਲ ਜੂਗੀ। ਕੋਈ 75 ਡਿਮਾਂਡ ਨਹੀਂ ਗੀ, 70 ਡਿਮਾਂਡ ਆ, 67,000 ਲੈ ਦੇ ਵਾਲਾ ਮੁੱਲ ਆ, ਠੀਕ ਆ ਜੀ। ਤੇ ਬਾਕੀ ਮੱਝ ਪ੍ਰੋਪਰ ਤੁਹਾਨੂੰ ਦਿਖਾਈ ਆਪਾਂ, ਥੱਲੇ ਲੇਵੇ ਦੀ ਬਣਤਰ ਬੜੀ ਸੋਹਣੀ ਆ।
ਸੰਧੂ ਸਾਹਿਬ, ਇੱਧਰ ਦੇਖੋ ਚਮੜੀ ਕਿੱਡੀ ਪਤਲੀ ਇਹਦੀ।
ਕਾਗਜੀ ਹੈ ਕਿ?
ਇੱਧਰ ਦੇਖੋ।
ਆਹ ਦੇਖੋ ਜੀ।
ਜਿੱਥੋਂ ਮਰਜ਼ੀ ਰੋਕ ਭਰੀ ਜਾਓ, ਇੱਧਰ ਦੇਖੋ।
ਲਓ ਵੀ ਦੋਸਤੋ, ਸੋ ਮੱਝ ਦੋਸਤੋ ਦੁੱਧ ਵਾਲੀ ਆ, ਜਿੰਨਾ ਕੁ ਰੇਟ ਪੜਤਾ ਉਸ ਅਕੋਰਡਿੰਗ 10 ਲੀਟਰ, 10 ਤੋਂ ਪਲੱਸ ਆਰਾਮ ਨਾਲ ਚਵਾਈ ਜਾਣਾ ਇਹਨੇ ਕਰਮਾਂ ਵਾਲੀ ਨੇ।
ਸੰਧੂ ਸਾਹਿਬ, 60-60 ਹਜ਼ਾਰ ਦੀਆਂ ਤੋਕੜਾਂ ਗੱਭਣਾਂ ਵੇਚ ਦਈਦੀਆਂ ਏ।
ਆ ਕੋਈ ਸ਼ੱਕ ਨਹੀਂ,
ਮੁੱਲ ਹੀ ਆਪਾਂ ਲੈਣ ਦੇਣ ਵਾਲੇ ਕੀਤੇ, ਜਿੱਥੇ ਮਾਲ ਦੇ ਹੀ ਦੇਣਾ।
ਦੇ ਦੇਣਾ। ਲੈ ਵੀ ਗੁਰਲਾਲ ਵੀਰੇ, ਇਹ ਅੱਜ ਤਿੰਨ ਹੀ ਨਗ ਨੇ ਆਪਣੇ ਕੋਲ।
ਹਾਂ ਸੰਧੂ ਸਾਹਿਬ, ਅੱਜ ਬਹਿ ਬਾਜੀ ਵਾਲਾ ਸੌਦਾ ਨਹੀਂ ਕੀਤਾ ਵੀ ਵੀਰ ਜੀ 5000 ਛੱਡ ਦੋ, 2000 ਛੱਡ ਦੋ, ਵੀਡੀਓ ਵੇਖਦੇ ਫਿਰ ਸੌਦਾ ਹੀ ਕਰਨਗੇ ਗਾਹਕ ਆਪਣਾ।
ਬਿਲਕੁਲ। ਲਓ ਵੀ ਦੋਸਤੋ, ਮਾਲ ਪਸੰਦ ਆਇਆ ਹੋਊਗਾ ਸਾਰੇ ਵੀਰਾਂ ਨੂੰ। ਬਾਕੀ ਪਸ਼ੂ ਚੰਗੇ ਆ, ਕਿਸੇ 'ਚ ਕੋਈ ਕਾਜ ਹੋਵੇ ਉਹ ਆਪਾਂ ਤੁਹਾਨੂੰ ਦੱਸ ਦਈਦਾ। ਪੱਧਰ ਲੇਵੇ ਵਿਖਾ ਲਿਆ, ਝੋਟੀਆਂ ਪੂਰੀਆਂ ਗੜਮੇ ਬਿਲਕੁਲ ਹਵਾਨੇ ਚੱਡੇ ਦੇ ਵਿੱਚ ਆ ਤੇ ਪਿੰਡੇ ਪੁੰਡੇ ਦੀਆਂ ਬੜੀਆਂ ਸਾਫ ਸੁਥਰੀਆਂ। ਬਾਕੀ ਸ਼ਕੀਨੀ ਦੀ ਥਾਂ ਸ਼ਕੀਨੀ ਵੀ ਪੂਰੀ ਆ ਝੋਟੀਆਂ ਦੇ ਵਿੱਚ, ਤੇ ਜਿੰਨੀਆਂ ਰਾਜੀ ਆ ਉਹ ਵੀ ਤੁਹਾਨੂੰ ਪ੍ਰੋਪਰ ਦੱਸ ਦਿੱਤਾ।
ਸੰਧੂ ਸਾਹਿਬ, ਜਿੰਨਾ ਵੀ ਗੁੜ ਪਾਈ ਜਾਊ ਓਨਾ ਮਿੱਠਾ ਹੁੰਦਾ ਜਾਣਾ। ਇਹ ਅੱਜ ਸਿਆਣੇ ਦੇ ਘਰ ਤੇ ਗੱਲ ਨੂੰ 67 ਤੋਂ ਸ਼ੁਰੂ ਜੇ ਤੇ 95 ਦੇ ਐਂਡ ਜੇ।
ਬਿਲਕੁਲ ਜੀ ਬਿਲਕੁਲ। ਵੀ 67 ਤੋਂ ਸਟਾਰਟਿੰਗ ਹੈ ਅੱਜ ਤੇ 95 ਤੱਕ ਐਂਡ।
ਹਾਂ, 95 ਦੇ ਐਂਡ, ਲੱਖ ਦੇ ਤੇ ਜਾਣਾ ਨਹੀਂ ਨਾ।
ਹਾਂ, ਉਹ ਲੱਖ ਤੇ ਫਿਰ ਉਹ 99 ਵਾਲਾ ਸੱਪ ਡੰਗ ਮਾਰਦਾ
ਹਾਂ ਹਾਂਜੀ, ਲੱਖ ਦੇ ਜਾਵਾਂਗੇ ਜਿੱਦਾਂ ਲੱਖ ਵਾਲੀ ਆਈ।
ਆ। ਨਹੀਂ ਗੁਰਲਾਲ, ਉਹ ਵਾਰ-ਵਾਰ ਆਪਾਂ ਗੱਲ ਕਰਦੇ, ਮਾਲ ਦਾ ਹੀ ਮੁੱਲ ਮੰਗਿਆ ਜਾਂਦਾ
ਅੱਜ ਥੋੜੇ ਦਿਨ ਹੋ ਗਏ ਇਕੱਠ ਦੀ ਝੋਟੀ ਵੇਚੀ ਆਪਾਂ ਪਰਸੋਂ ਜੋ। ਹਾਂਜੀ, ਮਾਲ ਦਾ ਸੰਧੂ ਸਾਹਿਬ ਆਪਾਂ ਝੋਟੀ ਦਾ ਇੱਕ 10 ਮੁੱਲ ਪਾਇਆ,
ਨਾ ਤਾਂ 1.5 ਲੱਖ ਵਾਲੀ ਕਿਸੇ ਨੇ ਲੱਖ ਦੀ ਦੇ ਦੇਣੀ ਤੇ ਨਾ ਹੀ ਲੱਖ ਵਾਲੀ 50 ਦੀ ਦੇਣੀ ਹੈ।
ਇੱਕ 10 ਦਿਨ ਆਪਾਂ ਮੁੱਲ ਪਾਇਆ, ਇੱਕ ਅੱਠ ਦੀ ਝੋਟੀ ਵਿਕੀ, ਪਤਾ ਨਹੀਂ ਕਿੰਨਾ ਕੁ ਫੋਨ ਆਇਆ।
ਸਹੀ ਆ।
ਮੁੱਲ ਉਹ ਪਾਉਣਾ ਜਿੱਥੇ ਮਾਲ ਦੇ ਦੇਣਾ।
ਅੱਛਾ ਵੀਰੇ ਗੁਰਲਾਲ, ਇੱਕ ਨੰਬਰ ਬੋਲਦੇ ਆਪਦਾ।
ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਆ, ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਬਾਕੀ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਆ ਕਰੋ, ਵੀਰ ਗੁਰਲਾਲ ਦਾ ਵੈਸੇ ਮਾਲ ਸਾਰਾ ਸਾਫ ਸੁਥਰਾ ਹੁੰਦਾ। ਹੋਰ ਵੀ ਆਪਣੇ ਵਪਾਰੀ ਵੀਰ ਵਪਾਰ ਕਰਦੇ, ਬਹੁਤ ਚੰਗੇ ਸਾਫ ਸੁਥਰੇ ਪਸ਼ੂ ਲੈ ਕੇ ਆਉਂਦੇ ਆ, ਤੇ ਜਿੱਥੋਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ ਤੁਸੀਂ ਮਾਲ ਦੀ ਖਰੀਦਦਾਰੀ ਕਰਦੇ ਹੋ। ਸੋ ਜਿੰਨੇ ਵੀਰ ਵੀ ਵੀਡੀਓ ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸਪੋਰਟ ਕਰਦੇ ਆ, ਸ਼ੇਅਰ ਕਰਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਿਹਾ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।